ਐਸੀ ਰੱਬ ਦਾ ਪਿਆਰਾ ਯਾਦ ਕਰਦਾ, ਐਸੀ ਰੱਬ ਦਾ, ਓ ਐਸੀ ਰੱਬ ਦਾ ਪਿਆਰਾ ਯਾਦ ਕਰਦਾ, ਨਾਮ ਗੁਰਦਾਸ ਜਿਸ ਦਾ, ਨਾਲੇ ਚਾਰ ਦਾ, ਚਾਰ ਦਾ ਮੱਝਾਂ ਤੇ ਗਾਵਾਂ, ਨਾਲੇ ਜਪੇ ਨਾਮ ਰੱਬ ਦਾ। ਜਦੋਂ ਮਨ ਵੀ ਮਨ ਅਰਦਾਸ ਵਿੱਚ ਜੋੜਦਾ, ਯਾਦ ਕਰੇ ਛੇਵੇਂ ਗੁਰਾਂ ਨੂੰ ਪੁਕਾਰਦਾ, ਪੁਕਾਰਦਾ, ਦੇ ਦਿਓ ਦੀਦਾਰ ਆਣ ਕੇ ਵਾਜਾਂ ਮਾਰਦਾ। ਬੱਧੇ ਪਿਆਰ ਦੇ ਸਤਿਗੁਰੂ ਪਿਆਰੇ, ਬੱਧੇ ਪਿਆਰ ਦੇ, ਓ ਬੱਧੇ ਪਿਆਰ ਦੇ ਸਤਿਗੁਰੂ ਪਿਆਰੇ, ਮੋੜ ਕੇ ਮੁਹਾਰਾ ਚੱਲ ਪਏ। ਸਿੱਖ ਖਿੱਚਦਾ, ਖਿੱਚਦਾ ਪਿਆਰ ਦੀਆਂ ਤਨਾਵਾਂ, ਦਿਨੇ ਰਾਤ ਯਾਦ ਕਰਦਾ। ਉਹਦੇ ਪਿਆਰ ਨੇ, ਪਿਆਰ ਨੇ ਹੁਸਾਰਾ ਮਾਰਿਆ, ਉਹਦੇ ਕੋਲ ਅਸਾਂ ਜਲਦੀ ਜਾਵਣਾ, ਜਾਵਣਾ, ਉਸ ਨੂੰ ਦੀਦਾਰਿਆਂ ਦੀ ਡਾਢੀ ਭਾਵਨਾ।
ਨਾਲ ਸਿੱਖ ਤੇ ਸਤਿਗੁਰੂ ਪਿਆਰੇ, ਨਾਲ ਸਿੱਖ ਤੇ, ਓ ਨਾਲ ਸਿੱਖ ਤੇ ਸਤਿਗੁਰੂ ਪਿਆਰੇ, ਸੁਲਤਾਨ ਸੋਹਣਿਆ ਦੇ ਖੱਬੇ ਚਰਨੀਂ, ਚਰਨੀਂ ਮੈਂ ਪਾ ਲਈ ਜੋੜਾ, ਮੋਢੇ ਪੱਤੇ ਤੀਰਾਂ ਭਰਿਆ, ਸਜੀ ਸੀਸ ਤੇ ਸੀਸ ਦਸਤਾਰ ਸਰਕਾਰ ਦੇ, ਕਲਗੀ ਪਈ ਮਾਰੇ ਚਮਕਾਂ ਪਿਆਰਿਆ, ਪਿਆਰਿਆ, ਸੱਜੇ ਪਾਸੇ ਮੀਰੀ, ਖੱਬੇ ਪੀਰੀ ਤਲਵਾਰਿਆ। ਬੰਦਾ ਬੰਦੇ ਨੂੰ ਮਿਲੇ ਤੇ ਪੁੱਛਦਾ ਏ, ਐ ਬੰਦਿਆ ਹੈ ਕਾਰੋਬਾਰ ਕਿਤਨਾ, ਕਿਤਨੀ ਗਾਂ ਮੱਝੀਂ ਤੇ ਕਿਤਨਾ ਧਨ ਦੌਲਤ, ਓ ਤੇਰਾ ਇਸ ਤੋਂ ਵੱਧ ਵਪਾਰ ਕਿਤਨਾ, ਕਿਤਨਾ ਨਗਦ ਵਪਾਰੀਆ ਵੰਜ ਤੇਰਾ ਏ। ਮੈਨੂੰ ਦੱਸ ਦੇ ਤੂੰ ਉਧਾਰ ਕਿਤਨਾ। ਪਰ ਕਦੀ ਇਹ ਤਾਂ ਕਿਸੇ ਨੇ ਪੁੱਛਿਆ ਹੀ ਨਾ ਕਿ ਤੇਰਾ ਸਤਿਗੁਰਾਂ ਨਾਲ ਪਿਆਰ ਕਿਤਨਾ, ਤੇਰਾ ਸਤਿਗੁਰਾਂ ਨਾਲ ਪਿਆਰ ਕਿਤਨਾ। ਮਾਰ ਮੰਜ਼ਿਲਾਂ ਮਾਰ ਕੇ ਪਿੰਡ ਪਹੁੰਚੇ, ਮਾਰ ਮੰਜ਼ਿਲਾਂ, ਹੋ ਮਾਰ ਮਾਣੇਕੇ ਪਿੰਡ ਪਹੁੰਚੇ, ਜਿੱਥੇ ਸਿੱਖ ਯਾਦ ਕਰਦਾ, ਛਾਲ ਮਾਰ ਕੇ, ਮਾਰ ਕੇ ਘੋੜੇ ਤੋਂ ਥੱਲੇ ਉਤਰੇ, ਤੁਰੇ ਗੁਰਦਾਸ ਵੱਲ ਨੂੰ ਸਿੱਖ ਮਾਰ ਕੇ, ਮਾਰ ਕੇ ਚੌਂਕੜਾ ਬੈਠਾ, ਬੰਦ ਕਰ ਨੇਤਰਾਂ ਨੂੰ ਗਾਰਿਆ, ਗਾਰਿਆ, ਮਛਲੀ ਦੇ ਵਾਂਗ ਮੌਜੀਆਂ ਨੂੰ ਤੜਪਾ ਰਿਆ, ਮੌਜੀਆਂ ਨੂੰ ਵਾਂਗ ਮਛਲੀ ਤੜਪਾ ਰਿਆ, ਮੌਜੀਆਂ ਨੂੰ ਵਾਂਗ ਮਛਲੀ ਤੜਪਾ ਰਿਆ।
ਜੱਗਾ ਸੁਣ ਕੇ ਤੁਸੀਂ ਬਹੁਤੇ ਸਮਝ ਗਏ ਹੋਵੋਗੇ ਵੀ ਕੌਣ ਸੀ ਜਿਹੜਾ ਮਹਾਰਾਜ ਨੂੰ ਯਾਦ ਕਰ ਰਿਹਾ ਸੀ ਤੇ ਅਚਾਨਕ ਮਹਾਰਾਜ ਜਲਦੀ ਨਾਲ ਘੋੜੇ ਤੇ ਸਵਾਰ ਹੋ ਕੇ ਉਹ ਸਿੱਖ ਨੂੰ ਦਰਸ਼ਨ ਦੇਣ ਵਾਸਤੇ ਗਏ। ਜੇ ਅਜੇ ਵੀ ਸਮਝ ਵਿੱਚ ਨਹੀਂ ਪਿਆ ਤਾਂ ਮੈਂ ਬੇਨਤੀ ਕਰ ਦਵਾਂ, ਮਾਣੇਕੇ ਨਗਰ ਤੋਂ ਬਾਹਰ-ਬਾਹਰ ਖੁੱਲ੍ਹੀ ਚਰਾਂਦ ਵਿੱਚ ਛੇਵੇਂ ਪਾਤਸ਼ਾਹ ਦੇ ਦੀਦਾਰਿਆਂ ਦੀ ਤਲਬ ਰੱਖ ਕੇ ਮੱਝਾਂ ਤੇ ਗਾਵਾਂ ਲੈ ਕੇ ਹਾਣੀਆਂ ਨਾਲ ਡੰਗਰ ਚਾਰਨ ਗਿਆ ਇੱਕ ਨੌਜਵਾਨ ਜਿਹਦਾ ਨਾਮ ਹੈ ਗੁਰਦਾਸ। ਛੇਵੇਂ ਪਾਤਸ਼ਾਹ ਮਹਾਰਾਜ ਜੀ ਦਾ ਨਾਮ ਸੁਣਿਆ ਸੀ, ਪਰ ਬੱਚੇ ਨੇ ਅਜੇ ਦਰਸ਼ਨ ਨਹੀਂ ਕੀਤੇ। ਤੇ ਜਿਹਨੇ ਮਹਾਰਾਜ ਦੀ ਤਾਰੀਫ ਵਿੱਚ ਸ਼ਬਦ ਕਹੇ ਸਨ ਨਾ, ਉਹਨੇ ਇੰਨੀ ਪ੍ਰੌੜਤਾ ਬਣਾਤੀ, ਐਸਾ ਨਕਸ਼ਾ ਖਿੱਚਿਆ ਵੀ ਉਹਦਾ ਜੀ ਕੀਤਾ ਵੀ ਮੈਂ ਛੇਵੇਂ ਪਾਤਸ਼ਾਹ ਦੇ ਦਰਸ਼ਨ ਕਰਾਂ। ਮਜਬੂਰੀ ਸੀ, ਉਦੋਂ ਘਰ ਦੇ ਕੰਮ ਬਹੁਤ ਹੁੰਦੇ ਸਨ, ਅੱਜ ਵਰਗਾ ਵਿਹਲਾਪਣ ਨਹੀਂ ਸੀ ਹੁੰਦਾ। ਐਵੇਂ ਥੋੜ੍ਹਾ ਮਾਈ ਸੁਲੱਖਣੀ ਨੇ ਆਖਿਆ ਸੀ ਵੀ ਸੱਤ ਪੁੱਤ ਚਾਹੀਦੇ ਨੇ। ਹਰ ਬੰਦਾ, ਪਰਿਵਾਰ ਦਾ ਹਰ ਮੈਂਬਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਬਿਜ਼ੀ ਹੁੰਦਾ ਸੀ। ਆਪਾਂ 8 ਵਜੇ ਟਰੈਕਟਰ ਖੜ ਕੇ ਅੱਧੇ ਘੰਟੇ 'ਚ 5-7 ਕਿੱਲੇ ਵਾਹ ਕੇ ਆ ਜਾਂਦੇ। ਉਦੋਂ ਸਵੇਰੇ 4 ਵਜੇ ਹਲ ਜੋ ਕੇ ਖੜਿਆ ਜਾਂਦਾ ਸੀ ਤੇ ਤਕਰੀਬਨ 10-11 ਵੱਜ ਜਾਂਦੇ ਸਨ ਕਿੱਲਾ ਵਾਹੁੰਦਿਆਂ। ਜਾਣੀ ਉਦੋਂ ਮਿਹਨਤ ਦਾ ਯੁੱਗ ਸੀ ਤੇ ਸਮਾਂ ਨਹੀਂ ਸੀ ਹੁੰਦਾ ਤੀਰਥਾਂ ਦੀ ਯਾਤਰਾ ਕਰਨ ਵਾਸਤੇ। ਇਸ